ਛੇ ਮਾਰਚ ਉੱਨੀ ਸੌ ਨੜਿਨਵੇਂ ਨੂੰ ਮਾਨਯੋਗ ਅਦਾਲਤ ਰਾਜੀਵ ਮਹਿਤਾ ਨਾਂ ਦੇ ਇੱਕ ਸ਼ਖਸ ਨੂੰ ਪੀਓ ਕਰਾਰ ਕਰ ਦਿੰਦੀ ਹੈ, ਯਾਨੀ ਕਿ ਭਗੌੜਾ ਜਿਹੜਾ ਉਹ ਕਰਾਰ ਹੋ ਜਾਂਦਾ, ਉਹਦਾ ਪਤਾ ਨਹੀਂ ਲੱਗਦਾ ਵੀ ਉਹ ਕਿੱਥੇ ਆ। ਸੋਲਾਂ ਜੂਨ ਦੋ ਹਜ਼ਾਰ ਨੂੰ ਉਹਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋ ਜਾਂਦਾ। ਤਫਤੀਸ਼ 'ਚ ਇਹ ਸਾਹਮਣੇ ਆਂਦਾ ਵੀ ਜਿਹੜਾ ਰਾਜੀਵ ਮਹਿਤਾ, ਜਿਹਨੂੰ ਛੇ ਮਾਰਚ ਉੱਨੀ ਸੌ ਨੜਿਨਵੇਂ ਨੂੰ ਪੀਓ ਡਿਕਲੇਅਰ ਕੀਤਾ ਸੀਗਾ, ਇਹ ਦੇਸ਼ ਛੱਡ ਗਿਆ। ਪੁਲਿਸ ਜਿਹੜੀ ਆ ਇਹਦੀ ਭਾਲ ਸ਼ੁਰੂ ਕਰ ਦਿੰਦੀ ਹੈ। ਭਾਰਤ ਦੀ ਜਿਹੜੀ ਖੁਫੀਆ ਏਜੰਸੀ C B I, ਜਿਹੜੀ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਜਿਹੜੀ ਤਫਤੀਸ਼ ਕਰਦੀ ਆ, ਉਹ ਇਹਦੇ ਪਿੱਛੇ ਲੱਗ ਜਾਂਦੀ ਹੈ। ਇਹਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਹੋ ਜਾਂਦਾ। ਆਖਰਕਾਰ ਇਹ ਸ਼ਖਸ ਜਿਹੜਾ ਪੱਚੀ ਸਾਲਾਂ ਬਾਅਦ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਉੱਥੇ ਇਹਨੂੰ ਪਾਇਆ ਜਾਂਦਾ, ਉੱਥੇ ਇਹਦੀ ਸ਼ਨਾਖਤ ਹੋ ਜਾਂਦੀ ਹੈ ਕਿ ਇਹ ਤਾਂ ਉਹੀ ਸ਼ਖਸ ਹੈ ਜਿਹਨੂੰ ਭਾਰਤ ਦੀ ਏਜੰਸੀ C B I ਲੱਭ ਰਹੀ ਹੈ। ਹੁਣ ਇਹ ਰਾਜੀਵ ਮਹਿਤਾ ਹੈ ਕੌਣ ਹੈ? ਦਰਅਸਲ ਇਹ ਰਾਜੀਵ ਮਹਿਤਾ ਨਾਂ ਦਾ ਸ਼ਖਸ ਜਿਹੜਾ ਦਿੱਲੀ ਦਾ ਰਹਿਣ ਵਾਲਾ ਸੀਗਾ, ਇਹ ਕਲੈਕਸ਼ਨ ਦਾ ਕੰਮ ਕਰਦਾ ਹੁੰਦਾ ਸੀ। ਅੱਜ ਕੱਲ੍ਹ ਤਾਂ ਇੰਟਰਨੈਟ ਬੈਂਕਿੰਗ ਦਾ ਜ਼ਮਾਨਾ ਆ ਗਿਆ, ਐਨ ਈ ਐਫ ਟੀ ਦਾ ਜ਼ਮਾਨਾ ਆ ਗਿਆ, ਆਰ ਟੀ ਜੀ ਐਸ ਦਾ ਜ਼ਮਾਨਾ ਆ ਗਿਆ। ਉਹਨਾਂ ਦਿਨਾਂ ਦੇ ਵਿੱਚ ਡਰਾਫਟ ਚੱਲਦੇ ਹੁੰਦੇ ਸੀਗੇ। ਡਰਾਫਟ ਜਿਹੜਾ ਇਹ ਇੱਕ ਪੱਕੀ ਪੇਮੈਂਟ ਮੰਨੀ ਜਾਂਦੀ ਸੀ। ਜਦੋਂ ਕੋਈ ਬੰਦਾ ਕਿਸੇ ਨੂੰ ਡਰਾਫਟ ਇਸ਼ੂ ਕਰ ਦਿੰਦਾ ਸੀਗਾ ਤਾਂ ਉਹ ਇੱਕ ਪੱਕੀ ਪੇਮੈਂਟ ਮੰਨੀ ਜਾਂਦੀ ਸੀ। ਇਹ ਸ਼ਖਸ ਕੀ ਕਰਦਾ ਸੀਗਾ, ਜਦੋਂ ਇਹ ਕਲੈਕਸ਼ਨ ਦਾ ਕੰਮ ਕਰਦਾ ਸੀਗਾ, ਜਿਹੜੇ ਵੀ ਇਹਨੂੰ ਵਪਾਰੀ ਡਰਾਫਟ ਦਿੰਦੇ ਸੀਗੇ, ਇਹ ਉਹ ਡਰਾਫਟ ਜਿਹੜੇ ਆ ਆਪਣੀ ਕੰਪਨੀ 'ਚ ਨਹੀਂ ਸੀ ਜਮ੍ਹਾਂ ਕਰਾਉਂਦਾ ਹੁੰਦਾ। ਇਹ ਕੀ ਕਰਦਾ ਸੀ, ਉਸੇ ਨਾਂ ਦੀ ਇੱਕ ਆਪਣੀ ਜਾਲੀ ਕੰਪਨੀ ਤਿਆਰ ਕਰਦਾ ਸੀ, ਉਹਦਾ ਖਾਤਾ ਖੋਲ੍ਹਦਾ ਸੀਗਾ ਤੇ ਉਹ ਡਰਾਫਟ ਉੱਥੇ ਜਮ੍ਹਾਂ ਕਰਾ ਕੇ ਕੈਸ਼ ਕਰਾ ਲੈਂਦਾ ਹੁੰਦਾ ਸੀ। ਔਰ ਇਸ ਸਾਰੇ ਕਾਲੇ ਕੰਮ ਵਾਸਤੇ ਇਹਨੇ ਇੱਕ bank, Central Bank of India, ਜਿਹੜੀ ਗ੍ਰੇਟਰ ਕੈਲਾਸ਼ ਪਾਰਟ ਟੂ ਦੇ ਵਿੱਚ ਬਣੀ ਹੋਈ ਸੀ, ਉਹਦਾ ਇਹ ਇਸਤੇਮਾਲ ਕਰਦਾ ਸੀ। ਉੱਥੇ ਖਾਤਾ ਖੁਲਾਉਂਦਾ ਹੁੰਦਾ ਸੀ, ਡਰਾਫਟ ਜਿਹੜੇ ਇਕੱਠੇ ਕਰਕੇ ਲਿਆਂਦਾ ਸੀ, ਉੱਥੇ ਜਮ੍ਹਾਂ ਕਰਾਉਂਦਾ ਸੀ, ਤਾਂ ਪੈਸੇ ਜਿਹੜੇ ਆ ਇਹਦੇ ਖਾਤੇ 'ਚ ਆ ਜਾਂਦੇ ਸੀ। ਜਦੋਂ ਹੌਲੀ-ਹੌਲੀ ਵਪਾਰੀਆਂ ਨੇ ਫੋਨ ਕਰਨੇ ਸ਼ੁਰੂ ਕੀਤੇ ਵੀ ਭਾਈ ਤੁਹਾਨੂੰ ਮਾਲ ਦਿੱਤਾ ਹੋਇਆ, ਤੁਸੀਂ ਪੇਮੈਂਟ ਨਹੀਂ ਦਿੱਤੀ ਅਜੇ ਤੱਕ। ਉਹ ਕਹਿੰਦੇ ਵੀ ਰਾਜੀਵ ਮਹਿਤਾ ਨੂੰ ਤਾਂ ਮਹੀਨਾ ਹੋ ਗਿਆ ਪੇਮੈਂਟ ਲੈ ਗਿਆ, ਤੇ ਨਾਲੇ ਤਾਂ ਉਹ ਪੇਮੈਂਟ ਕੈਸ਼ ਵੀ ਹੋ ਗਈ, ਸਾਡੇ ਕੋਲ ਰਿਕਾਰਡ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਉਹ ਬੈਂਕ ਸਟੇਟਮੈਂਟ ਆਂਦੀ ਹੁੰਦੀ ਸੀ, ਅੱਜ ਵੀ ਆਂਦੀ ਆ, ਤੇ ਜਿਹੜੇ ਵਪਾਰੀ ਆ ਇਹ ਹਰ ਮਹੀਨੇ ਬਾਅਦ ਜਿਹੜੀ ਆਪਣੀ ਬੈਂਕ ਸਟੇਟਮੈਂਟ ਕਢਾ ਲੈਂਦੇ ਆ। ਉਹ ਕਹਿੰਦੇ ਉਹ ਤਾਂ ਤੁਹਾਡੀ ਕੰਪਨੀ ਦੇ ਨਾਂ ਤੇ ਕੈਸ਼ ਹੋ ਗਿਆ, ਹੁਣ ਤਾਂ ਦਸ ਪੰਦਰਾਂ ਦਿਨ ਹੋ ਗਏ। ਜਦੋਂ ਹੌਲੀ ਹੌਲੀ ਇਹ ਸਾਰੇ ਮਾਮਲੇ ਸਾਹਮਣੇ ਆਉਣ ਲੱਗੇ ਤਾਂ ਰਾਜੀਵ ਮਹਿਤਾ ਜਿਹੜਾ ਇਹਨੇ ਖਿਸਕਣਾ ਸ਼ੁਰੂ ਕਰ ਦਿੱਤਾ, ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਹੁਣ ਕਿਉਂਕਿ ਮਾਮਲਾ ਜਾਲੀ ਕੰਪਨੀਆਂ ਦੇ ਨਾਲ ਵੀ ਜੁੜਿਆ ਹੋਇਆ ਸੀਗਾ, ਬਈ ਇੱਕ ਹੀ ਸ਼ਖਸ ਜਿਹੜਾ ਉਹ ਇੱਕੋ ਬੈਂਕ ਦੇ ਵਿੱਚ ਬਾਰ-ਬਾਰ ਕੰਪਨੀ ਕਿੱਦਾਂ ਖੋਲ ਰਿਹਾ, ਤਾਂ ਇਹ ਸਾਰਾ ਕੇਸ ਜਿਹੜਾ ਇਹ C B I ਕੋਲ ਚਲਾ ਗਿਆ ਕਿ ਇਹਦੀ ਇਨਵੈਸਟੀਗੇਸ਼ਨ ਕਰੋ ਵੀ ਬੰਦਾ ਇੱਕ ਹੈ, ਕਲੈਕਸ਼ਨ ਉਹ ਕਰਦਾ, ਇੱਕੋ ਬੈਂਕ ਦੇ ਵਿੱਚ ਖਾਤਾ ਖੋਲ ਲੈਂਦਾ, ਤੇ ਉਹ ਜਿਹੜੇ ਬੈਂਕ ਵਾਲੇ ਆ ਉਹ ਵੀ ਕੋਈ ਕਿਸੇ ਕਿਸਮ ਦੀ ਤਫਤੀਸ਼ ਨਹੀਂ ਕਰਦੇ ਵੀ ਇਸ ਬੰਦੇ ਦੀਆਂ ਇੰਨੀਆਂ ਸਾਰੀਆਂ ਕੰਪਨੀਆਂ ਬਣੀਆਂ ਹੋਈਆਂ ਨੇ। ਸੋ ਇਹ ਜਦੋਂ ਫਿਰ ਸਾਰਾ ਕੇਸ C B I ਕੋਲ ਜਾਂਦਾ ਤਾਂ ਉਸ ਵੇਲੇ ਫਿਰ ਇਹ ਰਾਜੀਵ ਮਹਿਤਾ ਜਿਹੜਾ ਉਹਨਾਂ ਦੀ ਰਡਾਰ ਤੇ ਆ ਜਾਂਦਾ, ਪਰ ਇਹ ਆਪਣੇ ਵੱਲੋਂ ਚਾਤਰ ਬਣਦਾ, ਸਿਆਣਾ ਬਣਦਾ, ਉਹਨਾਂ ਦੀਆਂ ਅੱਖਾਂ 'ਚ ਘੱਟਾ ਪਾਉਂਦਾ ਤੇ ਅਮਰੀਕਾ ਭੱਜ ਜਾਂਦਾ।
ਹੁਣ ਇਸ ਕੇਸ ਦੇ ਵਿੱਚ ਇਹਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿੱਤਾ ਗਿਆ। ਛੇ ਮਾਰਚ ਨੂੰ ਇਹਨੂੰ ਗ੍ਰਿਫਤਾਰ ਕੀਤਾ ਗਿਆ C B I ਵੱਲੋਂ। ਰੈੱਡ ਕਾਰਨਰ ਨੋਟਿਸ ਜਿਹੜਾ ਇਹਦੇ ਖਿਲਾਫ ਜਾਰੀ ਹੋਇਆ ਸੀਗਾ। ਹੁਣ C B I ਜਿਹੜੀ ਹੈ ਉਹ ਇਹਨੂੰ ਭਾਰਤ ਲਿਆਏਗੀ ਤਾਂ ਇਹਦੇ ਉੱਤੇ ਜਿਹੜੀ ਅਗਲੀ ਕਾਰਵਾਈ ਉਹ ਵੀ ਹੋਏਗੀ। ਇੱਕ ਤਾਂ ਇਹਦੇ ਉੱਤੇ ਮੁਕੱਦਮਾ ਚੱਲਣਾ ਧੋਖਾਧੜੀ ਦਾ, ਨਾਲ ਦੀ ਨਾਲ ਇਹ ਭਗੌੜਾ ਸੀਗਾ ਉਹ ਚੱਲੇਗਾ ਔਰ ਹੋਰ ਬਹੁਤ ਸਾਰੇ ਰਾਜ਼ ਇਹ ਖੋਲ੍ਹੇਗਾ ਕਿ ਕਿਵੇਂ ਇਹ ਉਹਨਾਂ ਦਿਨਾਂ ਦੇ ਵਿੱਚ ਜਾਲੀ ਕੰਪਨੀਆਂ ਖੋਲ੍ਹਦਾ ਹੁੰਦਾ ਸੀਗਾ, ਉਹਨਾਂ ਦੇ ਦਸਤਾਵੇਜ਼ ਕਿੱਦਾਂ ਤਿਆਰ ਕਰਾਉਂਦਾ ਹੁੰਦਾ ਸੀ, ਫਿਰ ਉਹਨਾਂ ਦੇ ਬੈਂਕ ਅਕਾਊਂਟ ਖੋਲ੍ਹ ਲੈਂਦਾ ਸੀ। ਔਰ ਨਾਲ ਹੀ ਭਾਰਤ ਦੇ ਵਿੱਚ ਅਜਿਹੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਭਾਰਤ ਸਰਕਾਰ ਨੂੰ ਖੋਰਾ ਲਗਾਇਆ, ਜਿਹਦੇ ਵਿੱਚ ਵਿਜੇ ਮਾਲਿਆ ਦਾ ਨਾਮ ਵੀ ਆਉਂਦਾ, ਨੀਰਵ ਮੋਦੀ ਦਾ ਨਾਮ ਆਉਂਦਾ, ਹੋਰ ਬਹੁਤ ਸਾਰੇ ਜਿਹੜੇ ਅਮੀਰ ਬੰਦੇ ਨੇ ਜਿਹੜੇ ਭਾਰਤ ਦੇਸ਼ ਛੱਡ ਕੇ ਬਾਹਰ ਭੱਜ ਚੁੱਕੇ ਆ ਔਰ ਉਹਨਾਂ ਦੇ ਉੱਤੇ ਵੀ ਇਹੀ ਇਲਜ਼ਾਮ ਹੈ ਕਿ ਹਜ਼ਾਰਾਂ ਲੱਖਾਂ ਕਰੋੜਾਂ ਦੀ ਜਿਹੜੀ ਰਕਮ, ਜਿਹੜੀ ਭਾਰਤ ਸਰਕਾਰ ਦੀ ਰਕਮ ਹੈ, ਭਾਰਤੀਆਂ ਦੀ ਹਾਰਡ ਅਰਨਡ ਮਨੀ ਆ, ਉਹਨੂੰ ਲੈ ਕੇ ਉਹ ਬਾਹਰ ਭੱਜ ਗਏ। ਸੋ ਰਾਜੀਵ ਮਹਿਤਾ ਜਿਹੜਾ ਉਹ ਇਸ ਵੇਲੇ C B I ਦੀ ਗ੍ਰਿਫਤ ਦੇ ਵਿੱਚ ਆ ਚੁੱਕਾ। ਹੁਣ ਇਹਦੇ ਕੋਲੋਂ ਤਫਤੀਸ਼ ਹੋਏਗੀ ਕਿ ਕਿੱਦਾਂ ਇਹ ਜਾਲੀ ਕੰਪਨੀਆਂ ਖੋਲ੍ਹਦਾ ਸੀਗਾ, ਕਿਹੜੇ ਬੈਂਕ ਮੁਲਾਜ਼ਮ ਇਹਦੇ ਨਾਲ ਮਿਲੇ ਹੋਏ ਸੀ ਜਿਹੜੇ ਇਹਨੂੰ ਸ਼ਹਿ ਦਿੰਦੇ ਸੀਗੇ ਔਰ ਜਿਹੜੇ ਇਹਦੇ ਜਿਹੜੀਆਂ ਸਾਰੀਆਂ ਐਪਲੀਕੇਸ਼ਨਸ ਇਹ ਦਿੰਦਾ ਸੀਗਾ ਨਵੀਂ ਕੰਪਨੀ ਖੋਲ੍ਹਣ ਵਾਸਤੇ, ਉਹਨੂੰ ਅਪਰੂਵਲ ਦੇ ਦਿੰਦੇ ਸੀ।
Subscribe to One India channel and never miss an update.